ਚੰਨਾ ਈਦ ਦਿਆ ਚੰਨਾ, ਚੰਨਾ ਈਦ ਦਿਆ ਚੰਨਾ, ਚੰਨਾ ਵੇ ਕਿਹੜੇ ਬੱਦਲਾਂ 'ਚ ਖੋ ਗਿਆ ਏਂ? ਸੁਪਨਾ ਈ ਹੋ ਗਿਆ ਏਂ, ਸੁਪਨਾ ਈ ਹੋ ਗਿਆ ਏਂ, ਸੁਪਨਾ ਈ ਹੋ ਗਿਆ ਏਂ, ਸੁਪਨਾ ਈ ਹੋ ਗਿਆ ਏਂ। ਮੜ੍ਹੀ ਤੇਰੀ ਮੇਰਾ ਮੰਦਰ ਹੋ ਗਈ, ਹੁਸਨ ਹਵੇਲੀ ਖੰਡਰ ਹੋ ਗਈ। ਦੁਨੀਆ ਭਾਣੇ ਰਾਜ ਕਾਕੜੇ, ਦੁਨੀਆ ਭਾਣੇ ਰਾਜ ਕਾਕੜੇ, ਇੱਕ ਤਸਵੀਰ ਕਲੰਡਰ ਹੋ ਗਈ। ਰਾਹਵਾਂ ਦਿਸਣ ਨਾ ਰਾਹਵਾਂ, ਮੈਂ ਕਿਹੜੇ ਪਾਸੇ ਜਾਵਾਂ, ਵੇ ਤੂੰ ਸਭ ਬੂਹੇ ਈ ਢੋਹ ਗਿਆ ਏਂ। ਸੁਪਨਾ ਈ ਹੋ ਗਿਆ ਏਂ, ਸੁਪਨਾ ਈ ਹੋ ਗਿਆ ਏਂ। ਹਾਂ ਚੰਨਾ ਈਦ ਦਿਆ ਚੰਨਾ, ਚੰਨਾ ਈਦ ਦਿਆ ਚੰਨਾ, ਚੰਨਾ ਵੇ ਕਿਹੜੇ ਬੱਦਲਾਂ 'ਚ ਖੋ ਗਿਆ ਏਂ। ਸੁਪਨਾ ਈ ਹੋ ਗਿਆ ਏਂ, ਵੇ ਸੁਪਨਾ ਈ ਹੋ ਗਿਆ ਏਂ।
ਕਿਆ ਬਾਤ, ਕਿਆ ਬਾਤ।